ਤਲਕਪਟਾਲਾ ਲਗਾਤਾਰ ਹੀ ਵਿਕਾਸ ਤੇ ਕੰਮਾਂ ਦੇ ਵਿੱਚ ਨਵੀਆਂ ਪੁਲਾਂਗਾ ਪੁਰਦਾ ਨਜ਼ਰ ਆ ਰਿਹਾ ਹੈ। ਇਹਨਾਂ ਪੁਲਾਂਗਾ ਦੇ ਵਿੱਚ ਅੱਜ ਇੱਕ ਨਵੀਂ ਕੜੀ ਜੁੜ ਗਈ ਹੈ। ਤਪਟਾਲਾ ਦੀ ਦਾਣਾਬੰਡੀ ਵਿੱਚ 2 ਕਰੋੜ ਦੀ ਲਾਗਤ ਦੇ ਨਾਲ ਨਵੇਂ ਸ਼ੈੱਡ ਬਣਾ ਕੇ ਦੇਣ ਦਾ ਉਦਘਾਟਨ ਜਿਹੜਾ ਕਿ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਬਟਾਲਾ ਮਾਰਕੀਟ ਕਮੇਟੀ ਦੇ ਚੇਅਰਮੈਨ ਮਾਰਿਕ ਮਹਿਤਾ ਸਮੇਤ ਦੂਸਰੇ ਅਹੁਦੇਦਾਰ ਵੀ ਮੌਜੂਦ ਰਹੇ ਨੇ। ਇਸ ਮੌਕੇ ਬਟਾਲਾ ਦੇ ਵਿਧਾਇਕ ਕਮਨ ਸ਼ੇਰ ਸਿੰਘ ਖੈਰੀ ਕਲਸੀ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਇਹ ਮੰਗ ਚੱਲਦੀ ਸੀ ਕਿ ਦਾਣਾ ਮੰਡੀ ਬਟਾਲਾ ਦੇ ਵਿੱਚ ਦੋ ਸ਼ੈੱਡ ਬਣਾ ਕੇ ਦਿੱਤੇ ਜਾਣ ਜਿਨ੍ਹਾਂ ਦੇ ਨਾਲ ਕਿਸਾਨਾਂ ਨੂੰ ਰਾਹਤ ਮਿਲ ਸਕੇ ਜਿਸ ਨੂੰ ਚਲਦਿਆ ਪੰਜਾਬ ਸਰਕਾਰ ਦੇ ਵੱਲੋਂ ਦੋ ਸ਼ੈੱਡ ਬਣਾ ਕੇ ਦੇਣ ਦੀ ਮਜ਼ਦੂਰੀ ਦਿੱਤੀ ਗਈ ਹੈ ਤੇ ਇਹ ਦੋਵੇਂ ਸ਼ੈੱਡ 2 ਕਰੋੜ ਦੀ ਲਾਗਤ ਦੇ ਨਾਲ ਬਟਾਲਾ ਮੰਡੀ ਦੇ ਵਿੱਚ ਵੱਖ-ਵੱਖ ਜਗਾ ਉੱਤੇ ਤਿਆਰ ਕੀਤੇ ਜਾਣਗੇ ਇਹਨਾਂ ਦੀ ਲੰਬਾਈ ਅਤੇ ਚੌੜਾਈ 75 ਫੁੱਟ ਤੱਕ ਰਹੇਗੀ ਤੇ ਸ਼ੈੱਡ ਜਿਹੜੇ ਕਿ ਸਟੀਲ ਦੇ ਬਣਾ ਕੇ ਦਿੱਤੇ ਜਾਣਗੇ ਤੋ ਤਾਂ ਜਿਹਨਾਂ ਸ਼ਰਤਾਂ ਦੇ ਬਟਨ ਤੋਂ ਬਾਅਦ ਤੇ ਪਹੁੰਚਣ ਵਾਲੇ ਕਿਸਾਨਾਂ ਨੂੰ ਵੀ ਕਾਫੀ ਜ਼ਿਆਦਾ ਸਹੂਲਤ ਹੋ ਗਈ। ਉੱਥੇ ਉਹਨੇ ਕਿਹਾ ਕਿ ਬਟਾਰਾ ਦੇ ਵਿੱਚ ਲਗਾਤਾਰ ਵਿਕਾਸ ਕਾਰਜ ਜਾਰੀ ਨਹੀਂ ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹਿਣਗੇ। ਦੇਖੋ ਜੀ ਇਹ ਤੋਹਫਾ ਕਲਾ ਮੰਡੀ ਨੋਣੀ ਸਾਡੇ ਜਰੋਦੇ ਸਾਡੇ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਗਲਸੀ ਜੀ ਨੇ ਬਟਾਲੇ ਦੀ ਹੋਂਦ ਸੰਭੀ ਹੈ। ਬਟਾਲੇ ਦੇ ਤੋਹਫੇ ਤੇ ਤੋਹਫੇ ਕਫੇ ਤੇ ਕਫੇ ਮਿਲ ਰਹੇ ਨੇ। ਸੋ ਜੋ ਸਾਡੇ ਸੀਐਮ ਸਾਹਿਬ ਸਰਦਾਰ ਭਗਤ ਸਿੰਘ ਮਾਨ ਜੀ ਅਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜੀਵਾਲ ਜੀ ਦੀ ਜੋ ਸੋਚ ਹੈ ਜਿਵੇਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ ਤੇ ਉਸ ਦੇ ਲੜੀ ਤਹਿਤ ਅੱਜ ਬਟਾਲਾ ਮੰਡੀ ਦੇ ਵਿੱਚ ਦੋ ਸ਼ੈੱਡ ਦਾ ਧੁਗਾਟਨ ਕੀਤਾ 75x200 ਫੁੱਟ ਦਾ ਦੋ ਸ਼ੈੱਡਾਂ ਦਾ ਆਧੁਨਿਕ ਸਹੂਲਤਾਂ ਦੇ ਨਾਲ ਉਹਦਾ ਧੁਗਾਟਨ ਕੀਤਾ ਗਿਆ ਜਿਹਦੇ ਵਿੱਚ ਕੀ ਆਪਾਂ ਅਦੀ ਤੋਂ ਥੋੜੀ ਘੱਟ ਮੰਡੀ ਕਵਰ ਕਰ ਚੁੱਕੇ ਹਾਂ ਕਿਉਂਕਿ ਜਦੋਂ ਵੀ ਇੱਥੇ ਬਾਰਿਸ਼ ਆਉਂਦੀ ਸੀਗੀ ਕਿਉਂਕਿ ਇਹ ਜिले ਦੀ ਸਭ ਤੋਂ ਵੱਡੀ ਮੰਡੀ ਹੈ ਤੇ ਬੜੀ ਨੇੜ ਸੀਗੀ ਬੜੀ ਜ਼ਰੂਰ ਸੀਗੀ ਕਿਸਾਨਾਂ ਨੂੰ ਵੀ ਤੇ ਆਰਤੀਆਂ ਨੂੰ ਵੀ ਕਿ ਜਦੋਂ ਕਿ ਫਸਲ ਆਉਂਦੀ ਸੀ ਕਿਤਨੇ ਕਿਤੇ ਉਹ ਜਦੋਂ بارش ਦੇ ਨਾਲ ਕਾਫੀ ਨੁਕਸਾਨ ਹੋ ਜਾਂਦਾ ਸੀਗਾ ਜਿੱਦੇ ਕਰਕੇ ਕਿਸਾਨ ਨੂੰ ਵੀ ਥੋੜਾ ਕਾਰ ਲੱਗਦਾ ਸੀਗਾ ਜਿੱਦੇ ਕਰਕੇ ਕਾਫੀ ਹਲਚਲ ਪੈਦਾ ਹੋ ਜਾਂਦੀ ਹੈ ਮੰਡੀ ਦੇ ਵਿੱਚ ਅੱਜ ਜਿਹੜੇ ਦੋ ਮੰਡੀ ਦੇ ਸ਼ਟਰਾਂ ਦਾ ਤੁ ਘਟਨ ਕਰ ਦਿੱਤਾ ਗਿਆ ਜਿਹਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੀ ਰਾਹਤ ਦਾ ਸਾਹ ਨੂੰ ਵੇਖਣ ਨੂੰ ਮਿਲੇਗਾ ਦੇਖੋ ਜੀ ਇਹ 75 ਸਾਲਾਂ ਨੇ ਉਹਨਾਂ ਨੇ ਕੋਈ ਕੰਮ ਕੀਤਾ ਹੁੰਦਾ ਸ਼ਿਆਸਾ ਨੂੰ ਆਂਦੀ ਲਾਉਣਾ ਪੈਂਦੀ ਤੁਸੀਂ ਬਟਾਲੇ ਦੇ ਵਿੱਚ ਮੈਂ ਅੱਗੇ ਵੀ ਤੁਸੀਂ ਉਹਦੇ ਨਾਲ ਆਪਾਂ ਹਸਲੀ ਬੋਲਦੇ ਤੁ ਘਟਨ ਕਰ ਰਹੇ ਸੀਗੇ ਮੈਂ ਤੁਹਾਨੂੰ ਉਹ ਦਿਨ ਵੀ ਕਿਹਾ ਸੀਗਾ ਇਸੀਂ ਕੰਮ ਕਰਕੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਹੇ ਆਂ ਔਰ ਅੱਗੇ ਵੀ ਕਰਾਂਗੇ ਕਿਉਂ ਕਿ ਸਾਡੇ ਲਈ ਜਿਹੜਾ ਸਾਡਾ ਲੋਕ ਹੈ ਸਾਡਾ ਪਰਿਵਾਰ ਹੈ ਤੁਸੀਂ ਸਾਡੇ ਪੱਤਰਕਾਰ ਭਰਾ ਜੀ ਤੁਸੀਂ ਸਾਡਾ ਪਰਿਵਾਰ ਹੋ ਅਸੀਂ ਨਾ ਤੁਹਾਨੂੰ ਪੱਤਰਕਾਰ ਸਮਝਦੇ ਨਾ ਆਪਣੇ ਆਪ ਨੂੰ ਚੇਅਰਮੈਨ ਸਮਝਦੇ ਨਾ ਸ਼ੈਰੀ ਭਾਈ ਨੂੰ ਐਮਐਲਏ ਸਮਝਦੇ ਇਹ ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਜੁੜੇ ਹਾਂ ਬਟਾਲੇ ਦੇ ਵਿੱਚ ਤਾਂ ਜੋ ਕਿ ਇੱਕ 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 ਇਨਸਾਨ ਦਾ ਇੱਕ ਇੱਕ ਬੰਦੇ ਦਾ ਇੱਕ ਇੱਕ ਆਪਣੇ ਔਰਤ ਦਾ ਜਿਹੜਾ ਚਲਿਆ ਕਦਮ ਸਾਡੇ ਲਈ ਸਿਰ ਮੱਥੇ ਆ ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਅੱਜ ਅਸੀਂ ਚੇਅਰਮੈਨ ਜਾਂ ਐਮਐਲਏ ਬਣੇ ਆ ਤੇ ਅੱਜ ਜੀ ਅਸੀਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦਾ ਕੰਮ ਨਾ ਕਰ ਪਏ ਤੇ ਸਾਡਾ ਕੋਈ ਮੁੱਲ ਨਹੀਂ ਐ ਐਮਐਲਏ ਚੇਅਰਮੈਨ 'ਚ ਕੋਈ ਵੀ ਚੀਜ਼ ਬਣਦਾ ਸੋ ਹਮੇਸ਼ਾ ਪਰਮਾਤਮਾ ਅੱਗੇ ਇੱਕੋ ਚੀਜ਼ ਮੰਗੀ ਦੀ ਐ ਕਿ ਹਮੇਸ਼ਾ ਸਾਨੂੰ ਤਾਂ ਦੁਸਤੀ ਬਖਸ਼ੀ ਤਾਂ ਜੋ ਸੀ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਜਿਹੜੇ ਸਾਡੇ ਲੋੜਵੰਦ ਪਰਿਵਾਰ ਨੇ ਉਹਨਾਂ ਦਾ ਹਮੇਸ਼ਾ ਸਹਾਰਾ ਬਣ ਕੇ ਉਹਨਾਂ ਦਾ ਸਾਥ ਦਈਏ ਇੱਥੇ ਬੜੇ ਲੰਮੇ ਸਮੇਂ ਤੋਂ ਡਿਮਾਂਡ ਚੱਲਦੀ ਆ ਰਹੀ ਸੀ ਛ ਕਿਉਂਕਿ ਜਦੋਂ ਬਰਸਾਤ ਆਉਂਦੀ ਸੀ ਝੋਨਾ ਕਣਕ ਆਉਂਦੀ ਸੀ ਤੇ ਸਾਡੇ ਜਿਹੜੇ ਆੜਤੀ ਭਾਈਚਾਰਾ ਸੀ ਉਹ ਇੱਕ ਦੂਜੇ ਵੱਲ ਵੇਖਦੇ ਸੀ ਤੇ ਰੱਬਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਸੱਚਿਆ ਪਾਸ਼ਾ ਬਰਸਾਤ ਨਾ ਪਾਈਂ ਫਸਲ ਖਰਾਬ ਹੋ ਜਾਵੇ ਇਹਨਾਂ ਨੇ ਜਦੋਂ ਵੀ ਮੈਨੂੰ ਮੈਨੂੰ ਮਿਲੇ ਆ ਜਦੋਂ ਵੀ ਮੇਰੇ ਕੋਲ ਆਏ ਨੇ ਇੱਕੋ ਹੀ ਡਿਮਾਂਡ ਰਹੀ ਵੀ ਸਾਡੇ ਸ਼ੈੱਡ ਪਵਾ ਦਿੱਤੇ ਜਾਣ ਪਰ ਅੱਜ ਲੰਮੇ ਅਰਸੇ ਤੋਂ ਬਾਅਦ ਮਾਨ ਜੋ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕਿਉਂਕਿ ਇਹ ਜਿਹੜਾ ਅਰਸਾ ਇਹਨਾਂ ਦਾ ਪਰਾਣੀਆਂ ਸਰਕਾਰਾਂ ਵਲੇ ਵੀ ਆ ਇਹਨਾਂ ਦੀ ਜੇ ਸੁਣੀ ਹੈ ਕਿਸੇ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਔਰ ਸਾਰੀ ਸਮੁੱਚੀ ਟੀਮ ਸਾਡੀ ਸਾਡਾ ਚੇਅਰਮੈਨ ਮਾਨਿਕ ਮਹਿਤਾ ਔਰ ਸਾਡੇ ਬਲਦੇਵ ਭਾਜੀ ਹੁਣੀ ਜਿਹੜੇ ਮੰਡੀਪੁਰ ਦੇ ਐਸ ਸੀ ਨੇ ਮੈਂ ਸਮੁੱਚੀ ਅੱਜ ਸਾਰੀ ਆਰਤੀਏ ਪਾਈਚਾਰਿਆਂ ਨੂੰ ਮੁਬਾਰਕਾਂ ਵੀ ਦਿਨਾ ਕਿਉਂਕਿ ਇਹਨਾਂ ਦੀ ਆਸ ਨੂੰ ਅੱਜ ਜਿਹੜਾ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ 2 ਕਰੋੜ ਦੀ ਲਾਗਤ ਦੇ ਨਾਲ ਦੋ ਸ਼ੈੱਡ ਜਿਹੜੇ ਨੇ ਮੰਡੀ ਦੇ ਵਿੱਚ ਬਣਨ ਜਾ ਰਹੇ ਨੇ ਜਿਹੜਾ ਸਾਡੇ ਇਹਨਾਂ ਲੋਕਾਂ ਨੂੰ ਉਹਦਾ ਆਸਰਾ ਬਹੁਤ ਵੱਡਾ ਹੋਊਗਾ। ਹੁਣ ਨਾਲ ਦੇ ਨਾਲ ਜਿਹੜੇ ਪਿਛਲੀ ਵਾਰੀ ਜੋ ਸਾਨੂੰ ਸਬਜ਼ੀ ਮੰਡੀ ਵਾਲਿਆਂ ਦੀ ਡਿਮਾਂਡ ਆਈ ਸੀ ਵੀ ਦੋ ਸ਼ੈੱਡ ਉਹ ਵੀ ਉਹਨਾਂ ਦੇ ਦੋ ਜਿਹੜੇ ਪਾ ਦਿੱਤੇ ਨੇ ਉਹਦੇ ਵਿੱਚੋਂ ਆਪਾਂ 16 ਲੱਖ ਰੁਪਈਆ ਜਿਹੜਾ ਉਹ ਸ਼ੈੱਡਾਂ ਦੇ ਵਿੱਚੋਂ ਆਪਾਂ ਬਚਾਇਆ ਬਚਾ ਕੇ ਉਹ ਵੀ ਜਿਹੜਾ ਸਮਝ ਲਓ ਵੀ ਪਿਛਲੀ ਅੱਗੇ ਕੀ ਹੁੰਦਾ ਸੀ ਅੱਗੇ ਬਜਟ ਨਹੀਂ ਹੁੰਦੀ। ਅੱਗੇ ਖਰਚੇ-ਖਰਚਾ ਹੁੰਦਾ ਸੀ। ਪਰ ਹੁਣ ਆਪਾਂ ਉਹਨਾਂ ਜੋ ਵੀ ਬਜਟ ਕਰਾ ਕੇ ਲੋਕਾਂ ਨੂੰ ਜਿਹੜਾ ਹੋਰ ਵਧੀਆ ਸਹੂਲਤਾਂ ਦੇ ਸਕੀ ਉਹ ਕੰਮ ਕਰਨ ਦੇ ਉਪਰਾਲਾ ਕਰ ਰਹੇ ਹਨ ਹੁਣ ਦੇਖੋ ਮੈਨੂੰ ਤੇ ਆ ਵੀ ਮੈਂ ਆਪਣਾ ਬਟਾਲਾ ਜਿਹੜਾ ਉਹਨੂੰ ਤਰੱਕੀ ਚ ਲੈ ਕੇ ਜਾਵਾਂ ਪਰ ਇੱਕ ਗੱਲ ਕਲੀਅਰ ਆ ਵਿਰੋਧੀ ਵੀ ਆਪਣੇ ਬਟਾਲੇ ਦੇ ਆਪਣੇ ਪਰਿਵਾਰ ਨੇ ਠੀਕ ਹੈ ਜੀ ਚਲੋ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਕੋਈ ਹਾਜਮਾ ਖਰਾਬ ਹੈ ਤੇ ਤੇ ਦਵਾਈ ਦਾਰੂ ਦੀ ਵੀ ਲੋੜਾ ਵੀ ਜਰੂਰ ਪਹੁੰਚਾ ਦੇਾਂਗੇ ਸਾਨੂੰ ਦੱਸ ਦਿਓ ਸੋ ਕਹਿਣ ਦਾ ਪਾਵੇ ਇੱਕ ਟੀਮ ਆ ਟੀਮ ਵਰਕ ਆ ਉਹ ਵੀ ਆਪਣੇ ਪਰਿਵਾਰ ਦੇ ਜੀ ਨੇ ਇਹ ਅਸੀਂ ਸਾਰੀ ਟੀਮ ਰਲ ਕੇ ਕੰਮ ਕਰ ਰਹੇ ਆ ਇਹਦੇ ਵਿੱਚ ਜੇ ਮੈਂ ਕਹਾਂ ਵੀ ਇਹਦੇ ਚ ਸ਼ੈਰੀ ਕਲਸੀ ਦਾ ਯੋਗਦਾਨ ਆ ਕੋਈ ਜੇ ਮੈਂ ਕਹਾਂ ਵੀ ਇਹਦੇ ਚ ਮਾਨਿਕ ਮਹਤੇ ਦਾ ਯੋਗਦਾਨ ਆ ਇਹਦੇ ਵਿੱਚ ਅਸਲ ਯੋਗਦਾਨ ਆ ਜਿਹੜੇ ਬਟਾਲੇ ਦੇ ਲੋਕਾਂ ਨੇ ਸਾਨੂੰ ਇੱਕ ਇੱਕ ਵੋਟ ਪਾਈ ਆ ਇਹ ਉਹਨਾਂ ਦਾ ਯੋਗਦਾਨ ਆ ਇਹ ਸਾਰਾ ਸ਼ਰੇ ਜਿਹੜਾ ਜਿੰਨਾ ਵੀ ਬਟਾਲੇ ਦੀ ਡਿਵੈਲਪਮੈਂਟ ਹੋ ਰਹੀ ਆ ਇਹ ਉਹਨਾਂ ਸਾਰੇ ਲੋਕਾਂ ਦਾ ਵਾ ਜਿਨ੍ਹਾਂ ਨੇ ਆਪਣੀ ਇੱਕ ਇੱਕ ਕੀਮਤੀ ਵੋਟ ਪਾਈ ਸੀ ਬਸ ਉਹ ਹੀ ਵੋਟ ਜਿਹੜੀ ਆ ਉਹਦਾ ਮੈਂ ਕਹਿ ਸਕਦਾ ਵੀ ਜਿਹੜਾ ਅੱਜ ਬਟਾਲਾ ਥੋੜੀ ਦਿਖ ਨਜ਼ਰ ਆ ਰਹੀ ਹੈ ਵੇਖਣ ਨੂੰ ਤਰੱਕੀ ਚ ਜਾ ਰਿਹਾ ਹੈ ਇਹ ਉਹ ਹੀ ਮੇਨ ਮਕਸਦ ਹੈ ਉਹ ਵਿਕਾਸ ਤੇ ਤੁਹਾਡੇ ਸਾਹਮਣੇ ਜਦੋਂ ਮੈਂ ਬਟਾਲਾ ਦਾ ਐਮ ਐਲ ਏ ਬਣ ਕੇ ਆਇਆ ਉਦੋਂ ਮੂੰਹੋਂ ਬੋਲਾਂ ਬੋਲਦੀਆਂ ਤਸਵੀਰਾਂ ਸੀ ਆਹੋ ਡੇਰਾ ਰੋਡ ਆ ਜਿਹਦੇ ਚ ਇੱਕ ਇੱਕ ਫੁੱਟ ਡੂੰਘੇ ਟੋਏ ਗੱਡੀਆਂ ਜਿਹੜੀਆਂ ਟਰੱਕ ਜਿਹੜੇ ਆਉਂਦੇ ਸੀ ਟਰੈਕਟਰ ਟਰਾਲੀਆਂ ਜਿਹੜੀਆਂ ਆਉਂਦੀਆਂ ਹੀ ਇੱਥੇ ਰਾਹ 'ਚ ਕਈ ਖਿਲਰੀਆਂ ਨਜ਼ਰ ਆਉਂਦੀਆਂ ਐ ਵੀ ਕਿਉਂਕਿ ਲੋਡ ਜ਼ਿਆਦਾ ਹੁੰਦਾ ਹੈ ਤੇ ਸੜਕਾਂ ਜਿਹੜੀਆਂ ਭਾਰ ਨਹੀਂ ਚੱਲਦੀਆਂ ਔਰ ਉਸ ਤੋਂ ਬਾਅਦ ਇੰਟਰਨਲ ਆ ਜਾਓ ਤੁਸੀਂ ਤੁਹਾਡੇ ਸਾਹਮਣੇ ਸਟੈਪ ਬਾਈ ਸਟੈਪ ਜਿਹੜਾ ਬਟਾਲਾ ਪਰਮਾਤਮਾ ਦੀ ਕਿਰਪਾ ਨਾਲ ਕਿਉਂਕਿ ਉਹਦੇ ਓਟ ਆਸਰੇ ਤੋਂ ਬਿਨਾ ਪੱਤਾ ਨਹੀਂ ਹਿਲਦਾ ਜਦੋਂ ਤੁਹਾਡੇ ਸਾਥੀ ਚੰਗੇ ਹੋ ਚੜ੍ਹਦੀ ਕਲਾ ਵਾਲੀ ਸੋਚ ਰੱਖਦੇ ਹੋਣ ਤੇ ਪਰਮਾਤਮਾ ਆਪੇ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦਾ ਅੱਜ ਪਟਾਲਾ ਵਾਸੀ ਸਾਰੇ ਚੜ੍ਹਦੀ ਕਲਾ 'ਚ ਆ ਵੱਡੇ ਭਰਾ ਸਾਰੇ ਆਫਸਰ ਲੱਗੇ ਨੇ ਸੋ ਖੁਸ਼ੀ ਆ ਰਾਤ ਦਿਨ ਮਿਹਨਤ ਕਰਨ ਵਾਲੇ ਚੇਅਰਮੈਨ ਲੱਗੇ ਨੇ ਸਮੂਥੀ ਟੀਮ ਆ ਪ੍ਰਧਾਨ ਲੱਗੇ ਨੇ ਸਾਰੇ ਕਿਉਂਕਿ ਇਹ ਮਿਹਨਤ ਕਸ ਜਿਹੜੇ ਲੋਕ ਨੇ ਉਹ ਸਾਰੀ ਸਾਡੀ ਟੀਮ ਆ ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਰੂਪ ਰੂਪ ਆ ਦੇਖੋ ਜੀ ਅੱਜ 2 ਛੱਡਾਂ ਦਾ ਸਾਡੇ ਇੱਥੇ ਮੰਡੀ ਦੇ ਵਿੱਚ ਉਦਘਾਟਨ ਹੋਇਆ ਆ ਕਿਸਾਨਾਂ ਨੂੰ ਰੀਲੀਫ ਮਿਲੀ ਆ ਆਰਤੀਆਂ ਨੂੰ ਮਿਲੀ ਆ ਤੇ ਇਹਦੇ ਨਾਲ ਖਰੀਦਦਾਰਾਂ ਨੂੰ ਮਿਲੀ ਆ ਕਿਉਂਕਿ ਜਿਹੜੀ ਫੂਡ ਦੀ ਕੁਆਲਿਟੀ ਆ ਇਸ ਛੱਡ ਬੰਦ ਦੇ ਨਾਲ ਜਿਹੜੀ ਆ ਉਹ ਬਿਲਕੁਲ ਸਹੀ ਰਹੇਗੀ ਕਿਉਂਕਿ بارش ਦੇ ਵਿੱਚ ਬਾਹਰ ਜਿਹੜਾ ਆ ਫੂਡ ਉਹ ਭੇਜਦਾ ਹੀ ਖਰਾਬ ਹੋ ਜਾਂਦਾ ਸੀ ਏਜੰਸੀਆਂ ਨੂੰ ਭੇਜਣ ਦੇ ਵਿੱਚ ਮੁਸ਼ਕਲ ਹੁੰਦੀ ਸੀ ਹੁਣ ਸਾਫ਼ ਸੁਥਰਾ ਤੇ ਵਧੀਆ ਜਿਹੜਾ ਫੂਡ ਆ ਉਹ ਇਹ ਛੱਡ ਦੇ ਨਾਲ ਜਿਹੜਾ ਆ ਉਹ ਆਪਣੀ ਮੰਜ਼ਿਲ ਤੱਕ ਪਹੁੰਚੇਗਾ ਤੇ ਬਾਕੀ ਅਸੀਂ ਦੂਸਰੀਆਂ ਸਰਕਾਰਾਂ ਦੇ ਨਾਲ ਜੇ ਇਹਨਾਂ ਨੂੰ ਕੰਪੇਅਰ ਕਰੀਏ ਤੇ ਤੁਸੀਂ ਸਕੁਅਰ ਫੁੱਟ ਉਹਨਾਂ ਦੇ ਦੇਖ ਲੈ ਸਕਦੇ ਜੇ ਵੀ ਕਿੰਨੇ ਸਕੁਅਰ ਫੁੱਟ ਉਹਨਾਂ ਨੇ ਛੱਡ ਬਣਾਏ ਆ ਉਹਨਾਂ ਦੇ ਨਾਲ ਤੁਸੀਂ ਜਿਹੜਾ ਸਾਡਾ 4 ਸਾਲ ਦਾ ਜਾਂ 3.5 ਸਾਲ ਦਾ ਕਾਰਜਕਾਲ ਆ ਉਹਦੇ ਵਿੱਚ ਤੁਸੀਂ ਹ ਸਕੁਅਰ ਫੁੱਟ ਜਿੰਨੇ ਵੀ ਸਾਡੇ ਸ਼ੈੱਡ ਬਣੇ ਆ ਕੰਪੇਅਰ ਕਰੋ ਤੇ ਅਸੀਂ ਬਹੁਤ ਜ਼ਿਆਦਾ ਉਹਨਾਂ ਤੋਂ ਅੱਗੇ ਆ ਜੇ ਸਾਨੂੰ ਇਦਾਂ ਹੀ ਸਮਾਂ ਮਿਲ ਜਾਂਦਾ ਅੱਗੇ ਇਮਾਨਦਾਰ ਸਰਕਾਰ ਨੂੰ ਇਮਾਨਦਾਰ ਚੇਅਰਮੈਨ ਸਾਹਿਬ ਐਮ ਐਲ ਏ ਨੂੰ ਤੇ ਅਸੀਂ ਜਿਹੜਾ ਆ ਬਟਾਲੇ ਨੂੰ ਉਹ ਬਹੁਤ ਕੁਝ ਬਦਲ ਸਕਦੇ ਆ ਕਿਉਂਕਿ ਮੇਰੇ ਅਕਸਰ ਹੀ ਰਿਸ਼ਤੇਦਾਰ ਜਿਹੜੇ ਸੀ ਉਹ ਬਾਹਰ ਹੀ ਫੋਰਨ ਤੋਂ ਮੇਰੇ ਨਾਲ ਪੜਦੇ ਸੀ ਉਹ ਮੈਨੂੰ ਫੋਨ ਕਰਦੇ ਵੀ ਬਟਾਲੇ ਵਿੱਚ ਕੀ ਬਦਲਿਆ ਤੇ ਮੈਂ ਆਖਰ ਇਹ ਹੀ ਦੱਸਦਾ ਨਾ ਵੀ ਗਾਂਧੀ ਚੌਕ ਦੇ ਵਿੱਚ ਜਿਹੜੇ ਹਾਰਿਆ ਨਾ ਉਹਨਾਂ ਦੇ ਰੰਗ ਪਰ ਹੁਣ ਸਾਲ ਬਾਦ ਆਉਣਗੇ ਉਹਨਾਂ ਨੂੰ ਮੈਂ ਲੈ ਕੇ ਆਵਾਂਗਾ ਚੌੜੀਆਂ ਛੜਕਾਂ ਟਾਰਨ ਕਲੌਕ ਜਿਹੜਾ ਬਣ ਰਿਹਾ ਆ ਉਹ ਚੌਂਕ ਹੋਰ ਬਣ ਰਿਹਾ ਆ ਮੰਡੀ ਦੇ ਕਾਰਜ ਹੋਰ ਪਤਾ ਨਹੀਂ ਕਿੰਨੇ ਜਿਹੜੇ ਆ ਐਮਐਲਏ ਸਾਹਿਬ ਜਿਹੜੇ ਆ ਪ੍ਰੋਜੈਕਟ ਬਟਾਲੇ ਵਾਸਤੇ ਲਿਆ ਰਹੇ ਨੇ ਤੇ ਇਦਾਂ ਦਾ ਐਮਐਲਏ ਚੇਅਰਮੈਨ ਜਿਹੜਾ ਮਿਲਣਾ ਆ ਬਟਾਲੇ ਨੂੰ ਬਹੁਤ ਹੀ ਵਧੀਆ ਆ ਜੰਗ ਬੰਦਾ ਆ ਬਹੁਤ ਦੂਰ ਪਹੁੰਚੇਗਾ ਤੇ ਪਰਮਾਤਮਾ ਗਾੜੀ ਆਸ ਕਰਦੇ ਆ ਕਿ ਹੋਰ ਜਿੱਥੇ ਮੰਡੀ ਨੂੰ ਬਟਾਲੇ ਨੂੰ ਜਿੱਥੇ ਵੀ ਆਸ ਆ ਇਹ ਰਾਤ ਦਿਨ ਉਹਨਾਂ ਦੀ ਸੇਵਾ ਕਰਨਗੇ ਧੰਨਵਾਦ ਆਪਾਂ ਚੇਅਰਮੈਨ ਸਾਹਿਬ ਨੇ ਜਿਨ੍ਹਾਂ ਨੇ ਤਣੋਂ ਮਣੋਂ ਆਪਣਾ ਜੋਰ ਲਾ ਕੇ ਆਪਣੇ ਐਮਐਲਏ ਸਾਹਿਬ ਨੂੰ ਅਪਰੋਚ ਕਰਕੇ ਜਿਹੜੇ ਅੱਜ ਹਾਂ ਦੋ ਸੈੱਟ ਦੋ ਸੈੱਟ ਕੀ ਇਹਨਾਂ ਨੂੰ ਪਹਿਲਾਂ ਵੀ ਸੈੱਟ ਦਿੱਤੇ ਜਿਨ੍ਹਾਂ ਨੇ ਤੇ ਜਦੋਂ ਦੀ ਸਰਕਾਰਾਂ ਆਈ ਆ ਐਮਐਲਏ ਸਾਹਿਬ ਚੇਅਰਮੈਨ ਸਾਹਿਬ ਜਦੋਂ ਨੇ ਆਪਣਾ ਅਹੁਦਾ ਸੰਭਿਆ ਇਹਨਾਂ ਨੇ ਰਾਤ ਦਿਨ ਇੱਕ ਕਰਕੇ ਜੱਟਾਂ ਨੂੰ ਹੀ ਚੰਗਾ ਭਾਅ ਦਵਾਇਆ ਵਾ ਵਧੀਆ ਫਸਲ ਵੀ ਕੀ ਆ ਹਰ ਇੱਕ ਪੱਖੋਂ ਇਹਨਾਂ ਨੇ ਆਪਣਾ ਇਹ ਨਹੀਂ ਕਦੀ ਇਹਨਾਂ ਨੇ ਕਿਹਾ ਵੀ ਮੈਂ ਚੇਅਰਮੈਨ ਆ ਜਾਂ ਕਿਸੇ ਦੀ ਚੀਜ਼ ਤੇ ਜਦੋਂ ਵੀ ਲੋੜ ਪੈਂਦੀ ਆ ਜ਼ਿੰਮੇਵਾਰਾਂ ਨੂੰ ਇਹ ਹਾਜ਼ਰ ਹੁੰਦੇ ਆ ਅਸੀਂ ਤਹਿ ਦਿਲੋਂ ਧੰਨਵਾਦ ਆ ਮੰਡੀ ਸਾਰੀ ਵੱਲੋਂ ਪ੍ਰਧਾਨ ਆਪਣੀ ਆਰਤੀਆਂ ਵੱਲੋਂ ਜਿਨ੍ਹਾਂ ਨੇ ਚੇਅਰਮੈਨ ਸਾਹਿਬ ਤੇ ਐਮਐਲਏ ਸਾਹਿਬ ਨੇ ਜਿਹੜੇ ਸਾਾਨੂੰ ਦੋਸ਼ ਛੱਡ ਦਿੱਤੇ ਆ ਸਾਾਨੂੰ ਹੋਰ ਵੀ ਯਕੀਨ ਆ ਤੇ ਜਿੰਨਾ ਚਿਰ ਜਿੰਨਾ ਚਿਰ ਇਹ ਸਰਕਾਰ ਆ ਜਿੰਨਾਂ ਨੇ ਪੂਰਾ ਜੋਰ ਲਾ ਕੇ ਜਿਹੜੇ ਰਹਿੰਦੇ ਕੰਮ ਆ ਉਹ ਵੀ ਸਾਡੇ ਦੂਰੇ ਹੋਣਗੇ ਧੰਨਵਾਦ ਦੀਆਂ ਤਹਿ ਦਿਲੋਂ ਇਹਨਾਂ ਦਾ ਚੇਅਰਮੈਨ ਸਾਹਿਬ ਦਾ ਤੇ